ਜੈ ਮਾਂ ਚਿੰਤਾਪੁਰਨੀ ਤੇਰੀ ਸਦਾ ਹੀ ਜੈ। ਜੈਕਾਰਾ ਚਿੰਤਾਪੁਰਨੀ ਮਾਈ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੈਂ ਪਵਨ ਭੋਲਾ, ਇੱਕ ਸਮਾਜ ਸੇਵੀ। ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਚਿੰਤਪੁਰਨੀ ਲੰਗਰ ਸਭਾ ਕਮੇਟੀ ਵੱਲੋਂ ਇਹ ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਬੱਸ ਫ੍ਰੀ ਜਾਣ ਤੇ ਉਸੇ ਤਰ੍ਹਾਂ ਅੱਜ ਵੀ ਚਾਲਿਆਂ ਦੇ ਵਿੱਚ ਸਾਵਣ ਦੇ ਮਾਂ ਦੇ ਦਰਬਾਰ ਤੇ ਬੱਸ ਫ੍ਰੀ ਜਾ ਰਹੀ ਹੈ। ਅੱਜ ਰਾਤ ਨੂੰ ਉੱਥੇ ਜਾਗਰਣ ਹੈ, ਜਾਗਰਣ ਤੇ ਰੁਕ ਕੇ ਕੱਲ੍ਹ ਨੂੰ ਸਵੇਰ ਨੂੰ ਵਾਪਸ ਆਏਗੀ। ਤੇ ਮਾਂ ਕਾਲੀ ਜੀ ਦੇ ਮੰਦਿਰ ਗਗਰੇਟ ਤੋਂ ਪਹਿਲਾਂ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਗਾਇਆ ਗਿਆ। ਹਰ ਸਾਲ ਹੀ ਇਸ ਤਰ੍ਹਾਂ ਲੰਗਰ ਲੱਗਦਾ ਮਾਂ ਦੇ ਆਸ਼ੀਰਵਾਦ ਦੇ ਨਾਲ ਔਰ ਸਾਰੀਆਂ ਸੰਗਤਾਂ ਦੇ ਕਿ ਨਾਮ ਜੋਸ਼ ਦੇ ਨਾਲ ਇਹ ਹਰ ਸਾਲ ਇਸੇ ਤਰ੍ਹਾਂ ਲੱਗਦਾ ਜਾ ਰਿਹਾ। ਔਰ ਮਾਂ ਮਾਈ ਹਰ ਸਾਲ ਇਸੇ ਤਰ੍ਹਾਂ ਸ਼ਕਤੀ ਬਖਸ਼ੇ, ਬਲ ਬਖਸ਼ੇ ਔਰ ਇਸੇ ਤਰ੍ਹਾਂ ਇਹ ਸੇਵਾ ਅਸੀਂ ਵੀ ਕਰੀਏ ਔਰ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਬੱਚੇ ਵੀ ਕਰਦੇ ਰਹਿਣ।
ਪਵਨ ਜੀ, ਕਿੰਨੀ ਬੱਸ ਯਾਤਰਾ ਹੈ?
ਬੱਸ ਯਾਤਰਾ ਅਸੀਂ ਬਿਲਕੁਲ ਫ੍ਰੀ ਇਹ ਲੈ ਕੇ ਜਾਂਦੇ ਹਾਂ। ਕੁਝ ਸਵਾਰੀਆਂ ਜਾਂ ਕੁਝ ਸੰਗਤਾਂ ਇਦਾਂ ਦੀਆਂ ਹੁੰਦੀਆਂ ਜਿਹੜੀਆਂ ਨਹੀਂ ਜਾ ਪਾਉਂਦੀਆਂ, ਚਾਲੇ ਭੀੜ ਦੇ ਕਾਰਨ ਨਹੀਂ ਜਾ ਪਾਉਂਦੀਆਂ। ਫਿਰ ਅਸੀਂ ਇਹ ਬੱਸ ਦੇ ਵਿੱਚ ਫ੍ਰੀ ਲੈ ਕੇ ਜਾਂਦੇ ਹਾਂ, ਜਿਹਦੇ 'ਚ ਕੋਈ ਕਿਰਾਇਆ ਨਹੀਂ ਹੈ, ਕੋਈ ਕੁਛ ਨਹੀਂ ਹੈ। ਇੱਥੇ ਇਹਨਾਂ ਨੇ ਜਾਣਾ, ਉੱਥੇ ਸਿਰਫ ਜਿਹੜਾ ਆਪਣਾ ਪ੍ਰਸ਼ਾਦ ਲੈਣਾ ਜਾਂ ਕਿਸੇ ਨੇ ਰੂਮ ਲੈ ਕੇ ਰਹਿਣਾ, ਉਹ ਆਪਣਾ ਖਰਚ ਜਿੱਦਾਂ ਆਪਣੇ ਹਿਸਾਬ ਨਾਲ ਕਰ ਸਕਦੇ ਆ। ਵੈਸੇ ਸਾਡੇ ਕੋਲ ਉੱਥੇ ਦਰਬਾਰ ਤੇ ਰਹਿਣ ਦੇ ਲਈ ਲੰਗਰ ਵਾਲੀ ਜਗ੍ਹਾ ਤੇ ਸਾਰੇ ਰਹਿਣ ਦੀ ਸੁਵਿਧਾ, ਸੌਣ ਦੀ ਸੁਵਿਧਾ ਹੈਗੀ ਆ। ਬਾਕੀ ਕੁਝ ਇਸ ਤਰ੍ਹਾਂ ਦੇ ਭਗਤ ਨੇ ਜਿਹੜੇ ਕਹਿੰਦੇ ਆ ਕਿ ਅਸੀਂ ਆਪਣਾ ਰੂਮ ਲੈਣਾ, ਉਹ ਆਪਣੇ ਪੈਸਿਆਂ ਦਾ ਲੈ ਲੈਂਦੇ।
ਜਾ ਕੇ ਕਿੰਨੇ ਸਾਲ ਤੋਂ ਲੈ ਕੇ ਜਾ ਰਹੇ ਹੋ?
ਇਹ ਦੂਸਰੇ ਸਾਲ ਚੱਲੀ ਹੈ ਜੀ, ਪਿਛਲੇ ਸਾਲ ਵੀ ਗਈ ਸੀ, ਇਸ ਸਾਲ ਵੀ। ਔਰ ਲੰਗਰ ਸਾਡਾ ਸਤਾਰਾਂ ਸਾਲ ਤੋਂ ਉੱਥੇ ਮਾਂ ਚਿੰਤਪੁਰਨੀ ਦਰਬਾਰ ਵੱਲ ਲਗਾਇਆ ਜਾਂਦਾ।
ਤੇ ਜਿਹੜੀ ਯਾਤਰਾ ਕਿੱਥੇ ਤੇ ਕਿੱਥੇ ਤੱਕ ਜਾ ਰਹੀ ਹੈ?
ਇਹ ਇੱਥੋਂ ਦੀ ਲੁਧਿਆਣੇ ਤੋਂ ਚਿੰਤਪੁਰਨੀ, ਚਿੰਤਪੁਰਨੀ ਮੱਥਾ ਟੇਕ ਕੇ ਲੰਗਰ ਵਾਲੀ ਜਗ੍ਹਾ ਤੇ ਰਾਤ ਨੂੰ ਜਾਗਰਣ ਤੋਂ ਕੱਲ ਵਾਪਸੀ ਹੈ ਜੀ ਇਹ।
ਹੋਰ ਵੀ ਤੁਹਾਡੇ ਕੋਲ ਅਨੇਕ ਕਾਰਜ ਕੀਤੇ ਜਾਂਦੇ ਆ ਸੇਵਾ ਨੂੰ ਲੈ ਕੇ, ਤੇ ਕਿੰਨਾ ਮਨ ਨੂੰ ਮਹਿਸੂਸ ਹੁੰਦਾ ਜਿਵੇਂ ਯਾਤਰਾ ਲੈ ਕੇ ਜਾ ਰਹੇ ਹੋ?
ਕਹਿੰਦੇ ਚੰਗਾ ਕਰਾਂਗੇ, ਚੰਗਾ ਵੱਢਾਂਗੇ, ਚੰਗਾ ਖਾਵਾਂਗੇ। ਇਹ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਬੱਚਿਆਂ ਨੂੰ ਵੀ ਸਿੱਖਿਆ ਦਿੰਦੇ ਆ। ਅਸੀਂ ਆਪਣੇ ਬੱਚਿਆਂ ਨੂੰ ਵੀ ਕਹਿੰਦੇ ਆ ਕਿ ਜਿਹੜੇ ਚੰਗੇ ਕਰਮ ਹੈ, ਜਿਹੜੀ ਹੋਮੋਪੈਥਿਕ ਦਵਾਈ ਹੁੰਦੀ ਹੈ ਉਹ ਹੌਲੀ ਹੌਲੀ ਕੰਮ ਕਰਦੀ ਹੈ, ਜਿਹੜੀ ਦੂਸਰੀ ਹੁੰਦੀ ਹੈ ਉਹ ਜਲਦੀ ਕਰਦੀ ਹੈ। ਲੇਕਿਨ ਇਹ ਹੋਮੋਪੈਥਿਕ ਦਵਾਈ ਹੈ, ਜਦੋਂ ਤੁਸੀਂ ਚੰਗੇ ਕੰਮ ਕਰੋਗੇ ਤੁਹਾਡਾ ਸਰੀਰ ਵੀ ਸਹੀ ਰਹੂਗਾ, ਤੁਹਾਡੇ ਕਰਮ ਵੀ ਚੰਗੇ ਰਹਿਣਗੇ ਔਰ ਆਉਣ ਵਾਲੇ ਵਕਤ ਦੇ ਵਿੱਚ ਤੁਹਾਡੇ ਜਿਹੜੇ ਹੋਏ ਕੰਮ ਬੰਦ ਕੰਮ ਨੇ, ਉਹ ਸਾਰੇ ਤੁਹਾਡੇ ਆਪਣੇ ਆਪ ਮਾਂ ਮਾਈ ਦੀ ਕਿਰਪਾ ਦੇ ਨਾਲ ਖੁੱਲਦੇ ਜਾਣਗੇ।
ਤੇ ਹੋਰ ਲੋਕਾਂ ਦੇ ਵੱਲੋਂ, ਜਿਵੇਂ ਜਿਵੇਂ ਨੌਜਵਾਨ ਪੀੜ੍ਹੀ ਜਾਂਦੀ ਹੈ, ਉਹਨਾਂ ਵੱਲੋਂ ਕਈ ਵਾਰ ਹੁੱਲੜਬਾਜ਼ੀ ਵੀ ਕੀਤੀ ਜਾਂਦੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜਿਹੜੇ ਹੁੱਲੜਬਾਜ਼ੀ ਕਰਨ ਵਾਲੇ, ਅਸੀਂ ਉਹਨਾਂ ਨੂੰ ਕਹਿੰਦੇ ਆ, ਜੇ ਤੁਸੀਂ ਉਹ ਮਾਂ ਦੇ ਦਰਬਾਰ ਤੇ ਜਾ ਕੇ ਵੀ ਇਹੀ ਕੁਝ ਕਰਨਾ, ਫਿਰ ਆਪਣੇ ਘਰੇ ਬਹਿ ਕੇ ਕਰ ਲਓ, ਕਿਉਂਕਿ ਉੱਥੇ ਜਾਣ ਦਾ ਸਿਰਫ ਉਹਨਾਂ ਦਾ ਫਾਇਦਾ ਜਿਨ੍ਹਾਂ ਨੇ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਮਾਂ ਦੇ ਜੈਕਾਰੇ ਲਾਉਂਦੇ ਜਾਣਾ। ਲੇਕਿਨ ਕਈ ਥੋੜੇ ਦਿਨ ਪਹਿਲਾਂ ਵੀਡੀਓ ਵਾਇਰਲ ਹੋਈ ਸੀਗੀ, ਉਹ ਆਪਣਾ ਧੂਤੂ ਜੇ ਲੈ ਕੇ ਕਾਫੀ ਹੁੱਲੜਬਾਜ਼ੀ, ਸੰਗਤਾਂ ਨੂੰ ਪਰੇਸ਼ਾਨ ਕਰਦੇ ਆ। ਇਦਾਂ ਦੇ ਨੂੰ ਮੇਰੇ ਹਿਸਾਬ ਨਾਲ ਦੋ ਕੁ ਦਿਨ ਲਈ ਉੱਥੇ ਸਾਈਡ ਤੇ ਇੱਕ ਇਹਨਾਂ ਦੇ ਲਈ ਬਣਾਉਣਾ ਚਾਹੀਦਾ ਗਰਾਊਂਡ, ਜਿੱਥੇ ਇਹਨਾਂ ਨੂੰ ਦੋ ਦਿਨ ਆਉਣਾ ਨਹੀਂ ਚਾਹੀਦਾ ਔਰ ਅੱਗੇ ਲੰਘਣ ਲੰਘਣ ਨਹੀਂ ਦੇਣਾ ਚਾਹੀਦਾ। ਉਹਨਾਂ ਨੂੰ ਅਕਲ ਆਵੇ ਕਿ ਸਾਡੀਆਂ ਧੀਆਂ, ਭੈਣਾਂ, ਮਾਵਾਂ ਜਿਸ ਤਰ੍ਹਾਂ ਉਸ ਦਰਬਾਰ ਤੇ ਜਾ ਕੇ ਚੰਗੀ ਸ਼ਰਧਾ ਦੇ ਨਾਲ ਮੱਥਾ ਟੇਕਦੀਆਂ, ਉਹਨਾਂ ਨੂੰ ਅਸੀਂ ਡਿਸਟਰਬ ਕਰਨ ਜਾਂਦੇ ਹਾਂ।
ਦੇਖੋ ਜੀ, ਜਿਹੜੀ ਨਵ- ਨਇਆ ਯੁਵਾ ਪੀੜ੍ਹੀ ਆ, ਉਹ ਦੇਵੀ ਦੇਵਤਾਵਾਂ ਨੂੰ ਭੁੱਲਦੇ ਜਾ ਰਹੇ ਆ, ਹਮੇਸ਼ਾ ਭੁੱਲਦੇ ਜਾ ਰਹੇ ਆ। ਤੁਸੀਂ ਅੱਜ ਬਹੁਤ ਵਧੀਆ ਚੰਗਾ ਕੰਮ ਕੀਤਾ, ਜਿਹੜੇ ਲੋਕਾਂ ਨੂੰ ਲੈ ਕੇ ਮਾਤਾ ਚੱਲੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਜਿਹੜੇ ਨਸ਼ੇ ਕਰਨ ਵਾਲੇ ਆ, ਜਿੱਦਾਂ ਸਾਡਾ ਪੰਜਾਬ ਅੱਜ ਚਿੱਟੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ, ਉਹ ਚੋਂ ਕੱਢ ਕੇ ਯੁਵਾ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਸ ਤਰ੍ਹਾਂ ਦੇ ਕੋਈ ਚੰਗੇ ਕੰਮ ਕਰੋ ਕਿ ਤੁਹਾਨੂੰ ਦੁਨੀਆ ਤੁਹਾਡੇ ਨਾਮ ਤੋਂ ਕਦੀ ਨਾ ਕਦੀ ਤੁਹਾਨੂੰ ਯਾਦ ਕਰੇ। ਕੁਛ ਐਸੇ ਕੰਮ ਨਾ ਕਰੋ ਕਿ ਜਿਹੜੀਆਂ ਤੁਸੀਂ ਚਿੱਟਾ ਪੀਣ ਤੋਂ ਬਾਅਦ ਚੈਨਾਂ ਖੋਹ ਲੈਂਦੇ ਹੋ, ਮੋਬਾਈਲ ਖੋਹ ਲੈਂਦੇ ਹੋ। ਇਦਾਂ ਦੇ ਕੰਮ ਤੋਂ ਤੁਸੀਂ ਬਚ ਕੇ ਚੰਗੇ ਰਾਹ ਲੱਗੋ। ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਆਪਣੀ ਪੀੜ੍ਹੀ ਨੂੰ ਵੀ ਸਵਾਰੋ, ਤੁਸੀਂ ਆਪਣੇ ਆਪ ਨੂੰ ਵੀ ਸਵਾਰੋ ਔਰ ਨਸ਼ਿਆਂ ਨੂੰ ਤਿਆਗੋ ਤੇ ਹੁਣ ਤਾਂ ਜਾਗੋ। ਇਹ ਮੁਹਿੰਮ ਜਿਹੜੀ ਹੈ ਪੰਜਾਬ ਗਵਰਨਮੈਂਟ ਕਈ ਸਾਲਾਂ ਤੋਂ ਚਲਾਉਂਦੀ ਆ ਰਹੀ ਹੈ, ਪਰ ਇਹ ਕਾਮਯਾਬ ਨਹੀਂ ਹੋ ਪਾ ਰਹੀ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ, ਚੰਗੇ ਕੰਮ ਕਰੋ। ਮਾਂ ਦਰਬਾਰ ਦੇ ਚਾਲੇ ਆ, ਚਾਲਿਆਂ ਦੇ ਵਿੱਚ ਇੱਕ ਸਾਵਣ ਦਾ ਮਹੀਨਾ ਐਸਾ ਆਉਂਦਾ ਵਾ ਜਿਹੜਾ ਤੁਹਾਡੇ ਸਰੀਰ ਦੇ ਅੰਦਰ ਜਿੰਨੇ ਵੀ ਪਾਰਟ ਹੈ, ਇਹ ਆਟੋਮੈਟਿਕਲੀ ਆਪੇ ਹੀ ਸਾਰੇ ਖੂਨ ਵੀ ਤੁਹਾਡਾ ਆਪੇ ਸਾਫ਼ ਹੋ ਕੇ ਕਲੀਅਰ ਹੁੰਦਾ, ਨਵਾਂ ਖੂਨ ਬਣਦਾ, ਨਵੇਂ ਪੇੜਾਂ ਦੇ ਵਿੱਚ ਨਵੇਂ ਪੱਤੇ ਲੱਗਦੇ ਆ। ਇਸੇ ਤਰ੍ਹਾਂ ਤੁਹਾਡਾ ਸਰੀਰ ਵੀ ਹੈ। ਤੇ ਇਹਨੂੰ ਤੁਸੀਂ ਅੱਜ ਦੀ ਡੇਟ ਦੇ ਵਿੱਚ ਜਿਹੜੇ ਸਾਵਣ ਦੇ ਮਹੀਨੇ ਦੇ ਵਿੱਚ ਜਿਹੜੇ ਨਸ਼ੇ ਛੱਡੇ ਜਾਂਦੇ ਆ, ਉਹ ਤੁਹਾਡੇ ਸਰੀਰ ਨੂੰ ਦੁਬਾਰਾ ਨਸ਼ਾ ਨਹੀਂ ਲੱਗ ਸਕਦਾ ਤੇ ਉਹ ਤੁਹਾਡਾ ਸਰੀਰ ਇੱਕ ਵਾਰੀ ਪੂਰਾ ਰਿਮੂਵ ਹੋ ਗਿਆ।